ਬੇਸ਼ੱਕ ਗਰੀਬੀ ਆਵੇ ਪਰ ਬਿਮਾਰੀ ਨਾ ਆਵੇ, ਕਿਉਂਕਿ ਜੇਕਰ ਸਰੀਰ ਸਾਥ ਦੇਵੇ ਤਾਂ ਬੰਦਾ ਮਿਹਨਤ ਕਰਕੇ ਵੀ ਗਰੀਬੀ ਧੋ ਲੈਂਦਾ ਹੈ। ਆਪਣੀ ਬਿਮਾਰੀ ਅਤੇ ਗਰੀਬੀ ਤੋਂ ਦੁਖੀ ਇਹ ਨੌਜਵਾਨ ਭੁੱਬਾ ਮਾਰ-ਮਾਰ ਕੇ ਰੋ ਰਿਹਾ ਹੈ। ਦਰਅਸਲ ਬਿਜਲੀ ਦੇ ਬਿੱਲ ਦਾ ਜੁਰਮਾਨਾ ਇਸ ਕਰਮਾਂ ਮਾਰੇ ਨੌਜਵਾਨ ਲਈ ਵੱਡੀ ਮੁਸੀਬਤ ਬਣ ਗਿਆ ਹੈ। 2.5 ਸਾਲ ਪਹਿਲਾਂ ਅਵਾਰਾ ਪਸ਼ੂ ਦੇ ਨਾਲ ਮੋਟਰਸਾਈਕਲ ਦੀ ਟੱਕਰ ਹੋ ਗਈ ਸੀ, ਜਿਸ ਤੋਂ ਬਾਅਦ ਹਾਦਸੇ ਕਾਰਨ ਗਰਦਨ ਤੋਂ ਹੇਠਲਾ ਸਾਰਾ ਸਰੀਰ ਇਸ ਨੌਜਵਾਨ ਦਾ ਬੇਜਾਨ ਹੋ ਗਿਆ ਹੈ। 65 ਸਾਲਾ ਪਿਓ ਦਿਹਾੜੀ ਕਰਕੇ ਆਪਣੇ ਮੰਜੇ ਤੇ ਪਏ ਪੁੱਤ ਦੀ ਸੇਵਾ ਕਰ ਰਿਹਾ ਹੈ। ਸਮਾਜ ਸੇਵੀਆਂ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਅਸੀਂ ਵੀ ਤੁਹਾਨੂੰ ਸਭ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਦਸਵੰਧ ਦੇ ਵਿੱਚੋਂ ਇਸ ਨੌਜਵਾਨ ਦੀ ਮਦਦ ਜ਼ਰੂਰ ਕਰੋ।
ਸਰ, ਮੈਂ ਭੱਠੇ ਤੋਂ ਆ ਰਿਹਾ ਸੀਗਾ ਜੀ।
ਹੂੰ।
ਭੱਠੇ ਤੋਂ ਆਉਂਦੇ ਹੋਏ ਅਚਾਨਕ ਤਾਂ ਗਊ ਮੂਹਰੇ ਆ ਗਈ ਹੈ।
ਹੂੰ।
ਉਹਦੇ ਵਿੱਚ ਵੱਜਣ ਕਾਰਨ ਮੈਂ ਧੌਣ ਪਾਣ ਮੈਂ ਜੜ ਗਿਆ, ਕਿਉਂਕਿ ਮੇਰਾ ਜੋ ਰੀੜ੍ਹ ਦੀ ਹੱਡੀ ਉਹ ਟੁੱਟ ਗਈ ਸੀ।
ਹੂੰ। ਕਦੋਂ ਹੋਇਆ ਸੀ ਸੜਕ ਹਾਦਸਾ?
ਸਰ, ਅੱਜ 2.5 ਸਾਲ ਪਹਿਲਾਂ ਜੀ।
ਠੀਕ ਹੈ।
ਹਾਂਜੀ, 2.5 ਸਾਲ ਪਹਿਲਾਂ ਹੋ ਜਾ, ਕਿਉਂਕਿ ਆਪਰੇਸ਼ਨ ਜ਼ਰੂਰ ਹੋਇਆ ਸੀਗਾ, ਚੰਡੀਗੜ੍ਹ ਰੱਖਿਆ ਸੀਗਾ।
ਤੇ ਹੁਣ?
ਪੰਜਵੇਂ ਦਿਨ ਮੇਰਾ ਜਾ ਕੇ ਕਿਤੇ ਆਪਰੇਸ਼ਨ ਹੋਇਆ ਸੀਗਾ ਜੀ।
ਹੂੰ।
ਉਦੋਂ ਨੂੰ ਕਿਉਂਕਿ ਨਾੜਾਂ ਸਾਰੀਆਂ ਬਲੋਕ ਹੋ ਚੁੱਕੀਆਂ ਸੀਗੀਆਂ ਜੀ।
ਹੂੰ।
ਉਹਨਾਂ ਨੇ ਆਪਰੇਸ਼ਨ ਕਰਤਾ ਜੀ, ਮੰਨ ਕੇ ਰੱਖਿਆ ਡੇਢ ਮਹੀਨਾ ਵਾਂਗੂ। ਇਹ ਤੋਂ ਬਾਅਦ ਮੈਨੂੰ ਘਰੇ ਭੇਜ ਛੁੱਟੀ ਕਰਤੀ ਸੀਗੀ ਵੀ ਘਰੇ ਦੇਖਭਾਲ ਕਰ ਲਓ।
ਹੂੰ।
ਹੁਣ ਜਦੋਂ ਦੇਖਭਾਲ, ਤੁਹਾਨੂੰ ਪਤਾ ਜਿਹੜੇ ਵਾਰ ਜ਼ਖਮ ਹੋ ਗਏ ਜੀ, ਨਾ ਤਾਂ ਕੋਈ ਗੱਦਾ ਸੀ, ਨਾ ਕੋਈ ਹੋਰ ਸੀ ਮੇਰੇ ਕੋਲ ਜੀ, ਕਿਉਂਕਿ ਪੈਸੇ ਦੇ ਬੰਦੇ ਇੱਥੋਂ ਲੈ ਕੇ ਥੱਲੇ ਤੱਕ ਡੈਡ ਆ ਜੀ।
ਹੂੰ।
ਉਹਦੇ ਕਰਕੇ ਸਾਰੇ ਜ਼ਖਮ ਬਹੁਤ ਜ਼ਿਆਦਾ ਹੋ ਗਏ ਸੀਗੇ।
ਹੂੰ।
ਮੈਂ ਜੋ ਜ਼ਖਮਾਂ ਨੇ ਇੰਨਾ ਪੈਸਾ ਖਰਾਬ ਕਰਤਾ ਜਿੰਨਾ ਵੀ ਕਹਦੇ ਜੀ।
ਠੀਕ ਹੈ। ਹੁਣ
ਹਾਂ, ਹੁਣ ਇਹ ਤੱਕ ਹਲੇ ਤੱਕ ਜ਼ਖਮ ਮੇਰੇ ਇੰਨੇ ਜ਼ਿਆਦਾ ਹੋਏ ਪਏ ਨੇ ਜਿੰਨੇ ਵੀ ਕਹਦੇ ਜੀ।
ਬਿਜਲੀ ਦਾ ਬਿੱਲ ਕਿੰਨਾ ਬਕਾਇਆ ਪੈ ਰਿਹਾ ਲਗਾਤਾਰ?
ਲਗਾਤਾਰ, ਹਾਂ, ਜੁਰਮਾਨਾ ਲੱਗ ਲੱਗ ਬਿੱਲ ਦਾ ਬਿਜਲੀ ਦਾ ਆਈ ਜਾਂਦਾ ਜੀ, ਕਿਉਂਕਿ ਪਹਿਲਾਂ 6 ਮਹੀਨੇ ਮੈਂ ਤਾਂ ਬਿੱਲ ਨਹੀਂ ਭਰਿਆ ਗਿਆ ਜੀ। ਇਹ 5000 ਇਕੱਠਾ ਆ ਚੁੱਕਾ ਜੀ, ਉਦੋਂ ਬਾਅਦ ਮੇਰੇ ਤੋਂ ਬਿੱਲ ਨਹੀਂ ਭਰਿਆ ਗਿਆ।
ਹੂੰ।
ਹੁਣ 14,310 ਰੁਪਏ ਦਾ ਬਿੱਲ ਆ ਚੁੱਕਿਆ ਜੀ ਮੇਰਾ।
ਹੂੰ। ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਹਾਂਜੀ। ਮੈਂ ਚਾਹੁੰਦਾ ਵੀ ਬਸ ਮੇਰੀ ਮਦਦ ਕੀਤੀ ਜਾਵੇ, ਮੈਂ ਆਪਣਾ ਤੋਂ ਮਾੜਾ ਮਾੜਾ ਤੁਰ ਸਕਾਂ ਜੀ, ਹੈ ਨਾ, ਬਿਜਲੀ ਦਾ ਬਿੱਲ ਭਰ ਸਕੀਏ।
ਹੂੰ। ਆਪਦਾ ਕੰਟੈਕਟ ਨੰਬਰ ਸ਼ੇਅਰ ਕਰ ਦੋਗੇ?
ਹਾਂਜੀ, 8284980817, 8284980817।
ਠੀਕ, ਮਦਦ ਹੋਣੀ ਚਾਹੀਦੀ ਤੁਹਾਡੀ।
ਹਾਂਜੀ ਹਾਂਜੀ ਵੀਰ।
ਕੀ ਗੱਲਬਾਤ ਹੋ ਗਈ ਤੁਹਾਡੇ ਬੇਟੇ ਨਾਲ?
ਇਹਦਾ ਜੀ ਐਕਸੀਡੈਂਟ ਹੋ ਗਿਆ ਤੀ, ਭੱਠੇ ਤੇ ਲੱਗੇ ਹੋਏ ਸੀ, ਕੰਮ ਕਰਦੇ ਸੀ ਭਰਾਈ ਦਾ, ਆਉਂਦੇ ਹਾਂ ਦਾ ਹੱਥਾਂ ਨੇ ਗਊ ਚ ਵੱਜਿਆ ਜੀ।
ਅੱਛਾ ਜੀ।
ਹਾਂ, ਮੋਟਰਸਾਈਕਲ ਤੇ ਸੀ।
ਠੀਕ ਹੈ।
ਹਾਂ ਜੀ।
ਸੋ ਹੁਣ ਸਰੀਰਕ ਤੌਰ ਤੇ ਕਿੰਨੀ ਕੁ ਦਿੱਕਤ ਆ ਰਹੀ ਹੈ ਬੱਚੇ ਨੂੰ? ਅਧਰੰਗ ਹੋ ਗਿਆ, ਕੀ ਹੋ ਗਿਆ?
ਦਰੰਗ ਨੇ ਜੀ, ਇਹਦੀ ਰੀੜ੍ਹ ਦੀ ਹੱਡੀ ਟੁੱਟੀ ਹੈ ਜੀ, ਢੂਹੀ ਦੀ।
ਹੂੰ।
ਹਾਂਜੀ।
ਅੱਛਾ।
ਇਲਾਜ ਬਹੁਤ ਕਰਾਇਆ, ਇਲਾਜ ਆਪਰੇਸ਼ਨ ਵੀ ਹੋਏ ਨੇਗੇ।
ਹੂੰ।
ਚੰਡੀਗੜ੍ਹ ਰੱਖੇ ਵੀ ਆ, 2 ਮਹੀਨੇ ਵਾਂਗੂ, 1.5 ਮਹੀਨੇ ਵਾਂਗੂ ਰੱਖਿਆ ਗਾ।
ਹੂੰ।
ਕੋਈ ਫਾਇਦਾ ਨਹੀਂ।
ਤੇ ਬਿਜਲੀ ਦਾ ਬਿੱਲ ਲਗਾਤਾਰ ਤੁਹਾਡਾ ਜੁਰਮਾਨਾ ਪੈ ਰਿਹਾ?
ਬਿਜਲੀ ਦਾ ਬਿੱਲ, ਹਾਂਜੀ, ਬਿਜਲੀ ਦਾ ਬਿੱਲ ਸਾਨੂੰ ਲਗਾਤਾਰ ਲੱਗ ਲੱਗ ਕੇ ਆਈ ਜਾਂਦਾ ਗਾ।
ਠੀਕ ਹੈ।
ਜੁਰਮਾਨਾ ਲੱਗੀ ਜਾਂਦਾ ਸਾਨੂੰ, ਆਈ ਜਾਂਦਾ, ਜੁਰਮਾਨਾ ਲੱਗੀ ਜਾਂਦਾ, ਆਈ ਜਾਂਦਾ।
ਕਮਾਈ ਦਾ ਸਾਧਨ ਹੁਣ ਹੈ ਨਹੀਂ ਕੋਈ?
ਕਮਾਈ ਦਾ ਸਾਧਨ ਕੋਈ ਨਹੀਂ ਹੈਗਾ ਜੀ। ਜੇ ਕਮਾਈ ਦਾ ਸਾਧਨ ਹੋਵੇ ਅਸੀਂ ਅੱਜ ਨੂੰ ਭਰ ਦਿੰਦੇ।
ਹੂੰ।
ਭਰ ਦਿੰਦੇ, ਕੋਈ ਕਮਾਈ ਨਹੀਂ। ਇਹੀ ਕਮਾਉਂਦਾ ਤੀ ਸਾਨੂੰ, ਇਹੀ ਲਿਆਉਂਦਾ ਤੀਗਾ ਕਮਾ ਕੇ, ਇਹੀ ਮੰਜੇ ਤੇ ਪਿਆ ਗਾ, ਅਸੀਂ ਬਿੱਲ ਭਰ ਨਹੀਂ ਸਕਦੇ।
ਕੀ ਕੀ ਅਪੀਲ ਕਰਦੇ ਹੋ ਤੁਸੀਂ?
ਹਾਂਜੀ।
ਕੀ ਤੁਸੀਂ ਗੁਹਾਰ ਕੀ ਲਗਾਉਣਾ ਚਾਹੁੰਦੇ ਹੋ?
ਅਸੀਂ ਮਦਦ, ਹਾਂਜੀ, ਮਦਦ ਸਾਨੂੰ ਹੋਣੀ ਚਾਹੀਦੀ ਹੈ ਜੀ।
ਠੀਕ।
ਜੇ ਅਸੀਂ ਬਿੱਲ ਜਮੀ ਨਹੀਂ ਭਰ ਸਕਦੇ, ਸਾਨੂੰ ਬਿੱਲ ਲੱਗ ਲੱਗ ਕੇ ਆਈ ਜਾਂਦਾ, ਲੱਗ ਲੱਗ ਜੁਰਮਾਨਾ ਲੱਗੀ ਜਾਂਦਾ, ਆਈ ਜਾਂਦਾ ਸਾਨੂੰ।
ਉਹ ਵੀ ਮੇਰਾ ਇਲਾਜ ਹੋ ਜੇ।
ਠੀਕ ਠੀਕ।
ਬਸ ਇਹ ਵੀ ਇਹਦਾ ਇਲਾਜ, ਮੁੰਡੇ ਦਾ ਇਲਾਜ ਹੋ ਜੇ, ਸਾਨੂੰ ਇਹੀ ਚਾਹੀਦਾ ਜੀ।